ਆਓ ਤੁਹਾਨੂੰ ਇਹ ਤਸਵੀਰਾਂ ਵਿਖਾ ਦਈਏ ਕਿ ਇੱਕ ਮੋਟਰਸਾਈਕਲ ਦਾ ਲਾਕ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਅਕਸਰ ਹੀ ਤੁਸੀਂ ਬਹੁਤ ਸਾਰੀਆਂ ਤਸਵੀਰਾਂ ਵੇਖਦੇ ਆ ਰਹੇ ਹੋ ਕਿ ਜਿੱਥੇ ਮੋਟਰਸਾਈਕਲ ਦਾ ਲਾਕ ਜਿਹੜਾ ਉਹ ਬਿਲਕੁਲ ਝਟਕੇ ਦੇ ਵਿੱਚ ਤੋੜਿਆ ਜਾ ਰਿਹਾ, ਔਰ ਇਹਨਾਂ ਕੋਲੋਂ ਲਾਕ ਜਿਹੜਾ ਉਹ ਕਿਉਂ ਨਹੀਂ ਟੁੱਟ ਰਿਹਾ ਔਰ ਕਿੰਨੇ ਸਮੇਂ ਤੋਂ ਲੱਗੇ ਹੋਏ ਆ। ਆ ਤਸਵੀਰਾਂ ਤੁਸੀਂ ਵੇਖੋ, ਇਹ ਤਸਵੀਰਾਂ ਦੱਸ ਦਈਏ ਕਿ ਅਸੀਂ ਗੁਰਦਾਸਪੁਰ ਦੀਆਂ ਨੇ ਔਰ ਗੁਰਦਾਸਪੁਰ ਦੇ ਵਿੱਚ ਆ ਜੋ ਮੋਟਰਸਾਈਕਲ ਦਾ ਲਾਕ ਤੋੜਿਆ ਜਾ ਰਿਹਾ ਹੈ, ਇਸ ਦੇ ਬਾਰੇ ਤੁਹਾਨੂੰ ਜਾਣਕਾਰੀ ਦੇ ਦਈਏ ਕਿ ਇਹ ਮੋਟਰਸਾਈਕਲ ਦਾ ਲਾਕ ਜੋ ਹੈ ਇਹ ਖੁਦ ਹੀ ਤੋੜਿਆ ਜਾ ਰਿਹਾ ਔਰ ਖੁਦ ਹੀ ਇਸ ਨੂੰ ਤੋੜ ਕੇ ਔਰ ਇਸ ਨੂੰ ਲਿਜਾਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਲੇਕਿਨ ਇਸ ਦਾ ਲਾਕ ਨਹੀਂ ਟੁੱਟ ਰਿਹਾ। ਹੁਣ ਤੁਹਾਨੂੰ ਇਹ ਵੀ ਜਾਣਕਾਰੀ ਦੇ ਦਈਏ ਕਿ ਜਦੋਂ ਇਸ ਦਾ ਲਾਕ ਨਹੀਂ ਟੁੱਟਿਆ ਤਾਂ ਫਿਰ ਇੱਕ ਪਾਈਪ ਦਾ ਸਹਾਰਾ ਲਿਆ ਗਿਆ। ਪਾਈਪ ਨੂੰ ਹੈਂਡਲ ਦੇ ਵਿੱਚ ਪਾ ਕੇ ਦੋ ਜਣਿਆਂ ਨੇ ਖਿੱਚੀਆਂ ਮਾਰੀਆਂ, ਧੱਕੇ ਮਾਰਿਆ, ਲੇਕਿਨ ਲਾਕ ਨਹੀਂ ਟੁੱਟਾ। ਹੁਣ ਤੁਸੀਂ ਇਸ ਬਾਰੇ ਸਾਨੂੰ ਕਮੈਂਟ ਜ਼ਰੂਰ ਕਰਨੇ ਆ ਕਿ ਇਸ ਦਾ ਲਾਕ ਤਾਂ ਨਹੀਂ ਟੁੱਟਾ, ਲੇਕਿਨ ਜੇ ਚੋਰ ਆਉਂਦੇ ਆ ਤਾਂ ਉਹ ਨਾ ਪਾਈਪ ਵਰਤਦੇ ਆ ਨਾ ਕੁਝ ਹੋਰ, ਪਤਾ ਨਹੀਂ ਕਿਵੇਂ ਤੋੜ ਕੇ ਲੈ ਜਾਂਦੇ ਆ। ਮਿੰਟ ਲੱਗਦਾ, ਸਿਰਫ ਉੱਤੇ ਬਹਿਣ ਦੀ ਗੱਲ ਆ, ਲਾਕ ਵੀ ਟੁੱਟ ਜਾਂਦਾ, ਸਾਰਾ ਕੁਝ ਲੈ ਕੇ ਚਲੇ ਜਾਂਦੇ ਆ। ਹੁਣ ਇਹ ਲਾਕ ਜਿਹੜਾ ਇਹ ਕਿੰਨਾ ਕੁ ਸੁਖਾਲਾ ਹੋਵੇਗਾ ਜਾਂ ਕਿਹੜੇ ਮੋਟਰਸਾਈਕਲਾਂ ਦੇ ਲਾਕ ਜਿਹੜੇ ਆ ਬਿਲਕੁਲ ਕੱਚੇ ਹੋਣਗੇ। ਆ ਤੁਸੀਂ ਤਸਵੀਰਾਂ ਵੇਖੋ ਕਿ ਇਹ ਇੱਕ ਨੌਜਵਾਨ ਦੇ ਮੋਟਰਸਾਈਕਲ ਦੀ ਚਾਬੀ ਖੋ ਗਈ ਸੀ ਔਰ ਇਹ ਮੋਟਰਸਾਈਕਲ ਬਹੁਤ ਦਿਨਾਂ ਤੋਂ ਇੱਥੇ ਖੜਾ ਕਰ ਗਿਆ ਸੀ ਔਰ ਅੱਜ ਜਦੋਂ ਲੈਣ ਵਾਸਤੇ ਆਇਆ ਤਾਂ ਇਸ ਦੀ ਚਾਬੀ ਗੁੰਮ ਹੋ ਗਈ, ਕਿਉਂਕਿ ਚਾਬੀ ਇਸ ਦੀ ਇਸ ਦੀ ਜੇਬ ਵਿੱਚ ਸੀ, ਉਹ ਗੁੰਮ ਹੋ ਗਈ ਤੇ ਹੁਣ ਆ ਕੇ ਲਾਕ ਤੋੜਨਾ ਪੈ ਗਿਆ ਤਾਂ ਲਾਕ ਨਹੀਂ ਟੁੱਟ ਰਿਹਾ। ਹੁਣ ਅਸੀਂ ਤੁਹਾਨੂੰ ਕੋਸ਼ਿਸ਼ਾਂ ਕਰਦੇ ਦੱਸ ਦਿੱਤਾ ਆ ਕਿ ਕਿੰਨੀ ਕੋਸ਼ਿਸ਼ ਕੀਤੀ ਜਾ ਰਹੀ ਆ ਤਾਂ ਲਾਕ ਜਿਹੜਾ ਉਹ ਨਹੀਂ ਟੁੱਟਾ। ਤੇ ਹੁਣ ਜਦੋਂ ਫਿਰ ਇਹਨਾਂ ਨੇ ਦੁਬਾਰਾ ਕੋਸ਼ਿਸ਼ਾਂ ਕੀਤੀਆਂ, ਪਾਈਪ ਦਾ ਟੋਟਾ ਵੀ ਲਗਾਇਆ, ਖਿੱਚੀਆਂ ਮਾਰੀਆਂ ਔਰ ਹੈਂਡਲ ਟੁੱਟਣ ਕਿਨਾਰੇ ਆ ਗਿਆ, ਲੇਕਿਨ ਲਾਕ ਨਹੀਂ ਟੁੱਟਾ। ਹੁਣ ਚੋਰ ਕਿਵੇਂ ਤੋੜਦੇ ਆ, ਇਸ ਬਾਰੇ ਕਮੈਂਟ ਜ਼ਰੂਰ ਕਰਨਾ। ਬਹੁਤ ਸਾਰੇ ਟੈਕਨੀਕਲ ਬੰਦੇ ਵੀ ਇੱਥੇ ਰਹਿੰਦੇ ਨੇ ਵਰਕਸ਼ਾਪ ਦੇ ਵਿੱਚ, ਬਹੁਤ ਸਾਰੇ ਉਹ ਵੀ ਮੁਲਾਜ਼ਮ ਨੇ ਜਿਹੜੇ ਬਿਲਕੁਲ ਮਸ਼ੀਨਾਂ, ਟਰਾਲੀਆਂ, ਟਰੈਕਟਰਾਂ ਦੇ ਬੜੇ ਬੜੇ ਸਿਸਟਮ ਨੂੰ ਸੈੱਟ ਕਰ ਦਿੰਦੇ ਆ ਹਥੌੜਿਆਂ ਨਾਲ, ਲੇਕਿਨ ਇਸ ਦਾ ਲਾਕ ਜਿਹੜਾ ਤੋੜਨ ਤੋਂ ਬੇਵੱਸ ਹੋ ਗਏ। ਹੁਣ ਇਹ ਲਾਕ ਤੋੜਨਾ ਜੇ ਚੋਰਾਂ ਦੇ ਹੱਥ ਆ ਜਾਵੇ ਤੇ ਕਿੰਨਾ ਸਮਾਂ ਲੈਣਗੇ, ਇਹਦੇ ਬਾਰੇ ਕਮੈਂਟ ਤੁਸੀਂ ਕਰਨਾ ਕਿ ਜੇ ਚੋਰਾਂ ਕੋਲੇ ਮੋਟਰਸਾਈਕਲ ਆ ਜਾਵੇ ਤੇ ਕਿੰਨਾ ਸਮਾਂ ਲੱਗਣਾ ਸੀ ਲਾਕ ਤੋੜਦੇ ਉਹਨਾਂ ਨੇ। ਪੰਦਰਾਂ ਮਿੰਟ, ਸਾਡੇ ਵੱਲੋਂ ਤਾਂ ਸਿਰਫ ਪੰਦਰਾਂ ਮਿੰਟ ਜਾਂ ਪੰਜ ਸੱਤ ਮਿੰਟ ਦੀ ਗੇਮ ਹੈ, ਤੋੜ ਕੇ ਉਹਨਾਂ ਉਹ ਜਾਣਾ ਸੀ ਮੋਟਰਸਾਈਕਲ, ਉਹ ਗਿਆ ਹੋ ਗਿਆ। ਹੁਣ ਤੁਸੀਂ ਦੱਸੋਗੇ ਕਿੰਨਾ ਟਾਈਮ ਲੱਗਣਾ ਸੀ। ਤਾਂ ਮੋਟਰਸਾਈਕਲਾਂ ਦੇ ਲਾਕ ਜਿਹੜੇ ਆ ਉਹ ਕਿਹੜਿਆਂ ਦੇ ਵੱਧ ਟੁੱਟਦੇ ਆ, ਕਿਹੜੇ ਮੋਟਰਸਾਈਕਲਾਂ ਦੇ ਟੁੱਟਦੇ ਆ ਔਰ ਇਹ ਮੋਟਰਸਾਈਕਲ ਦਾ ਲਾਕ ਜਿਹੜਾ ਇਹ ਕਿਉਂ ਨਹੀਂ ਟੁੱਟ ਰਿਹਾ। ਲਗਾਤਾਰ ਇਹਨਾਂ ਕੋਸ਼ਿਸ਼ਾਂ ਕੀਤੀਆਂ ਤਾਂ ਫੇਰ ਦੱਸ ਦਈਏ ਕਿ ਇਹਨਾਂ ਨੇ ਛੈਣੀ ਹਥੌੜੇ ਦੇ ਨਾਲ ਲਾਕ ਜਿਹੜਾ ਉਹ ਤੋੜਿਆ ਤਾਂ ਫੇਰ ਲੈ ਕੇ ਗਏ ਆ। ਔਰ ਪਤਾ ਨਹੀਂ ਕੀ ਕਾਰਨ ਹੈ, ਕੀ ਟੈਕਨੀਕਲ ਗੱਲਾਂ ਹੁੰਦੀਆਂ ਇਹਨਾਂ ਚੋਰਾਂ ਦੇ ਕੋਲ ਔਰ ਕਿੱਥੋਂ ਇਹਨਾਂ ਸਿੱਖਿਆ ਹੁੰਦਾ ਕਿ ਲਾਕ ਜਿਹੜਾ ਉਹ ਕਿਵੇਂ ਖੋਲ੍ਹਿਆ ਜਾਂਦਾ, ਕਿਵੇਂ ਤੋੜਿਆ ਜਾਂਦਾ, ਔਰ ਬਾਈਕ ਲੈ ਕੇ ਉਹ ਚਲੇ ਜਾਂਦੇ ਆ। ਔਰ ਹੁਣ ਇਹ ਤਸਵੀਰਾਂ ਤੁਹਾਨੂੰ ਦੱਸ ਦਿੱਤੀਆਂ ਕਿ ਹਾਰੀ ਸਾਰੀ ਬੰਦਾ ਚੋਰੀ ਨਹੀਂ ਕਰਦਾ, ਇਹ ਪ੍ਰੋਫੈਸ਼ਨਲ ਬੰਦੇ ਹੀ ਇਹਨਾਂ ਕੰਮਾਂ 'ਚ ਪੈਂਦੇ ਆ, ਪ੍ਰੋਫੈਸ਼ਨਲ ਬੰਦੇ ਹੀ ਚੋਰੀਆਂ ਕਰਦੇ ਨੇ ਔਰ ਲਾਕ ਤੋੜਦੇ ਆ ਮੋਟਰਸਾਈਕਲ ਦਾ ਔਰ ਉਸ ਨੂੰ ਲੈ ਜਾਂਦੇ ਆ ਔਰ ਕਈ ਪਰਿਵਾਰਾਂ ਦੇ ਵਿੱਚ ਘਾਟਾ ਪਾ ਜਾਂਦੇ ਆ, ਕਈਆਂ ਨੂੰ ਚੂਨਾ ਲਗਾ ਜਾਂਦੇ ਆ। ਵੀਡੀਓ ਤੁਸੀਂ ਕਿਵੇਂ ਵੇਖ ਰਹੇ ਹੋ, ਕਮੈਂਟ ਜ਼ਰੂਰ ਕਰਿਓ ਔਰ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।